ਵਾਹਿਗੁਰੂ ਸਾਹਿਬ ਜੀ। ਰਾਗ ਕਲਿਆਣ ਮਹੱਲਾ ਚੌਥਾ। ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਮਾ ਰਾਮ ਰਾਮੈ ਅੰਤ ਨ ਪਾਇਆ।
ਹਾਂ, ਇਹ ਵਿਸਰਾਮ ਰਾਮਾ ਪਦ ਤੇ ਲਾਉਣਾ ਹੈ। ਰਾਮਾ ਰਾਮ ਰਾਮੈ ਅੰਤ ਨਾ ਪਾਇਆ।
ਹਮ ਬਾਰਿਕ ਪ੍ਰਤ ਪ੍ਰਤਪਾਰੇ ਤੁਮਰੇ, ਤੂੰ ਬਾਡ ਪੁਰਖ ਪਿਤਾ ਮੇਰਾ ਮਾਇਆ। ਰਹਾਉ। ਹਰ ਕੇ ਨਾਮ ਅਸੰਖ ਅਗਮ ਹੈ, ਅਗਮ ਅਗਮ ਹਰ ਰਾਇਆ। ਗੁਣੀ ਗਿਆਨੀ ਸੁਰਤ ਬਹੁ ਕੀਨੀ, ਇਕ ਤਿਲ ਨਹੀਂ ਕੀਮਤ ਪਾਇਆ।
ਜੀ, ਗੁਣੀ ਗਿਆਨੀ ਗੁਣੀ ਗਿਆਨੀ ਸੁਰਤ ਬਹੁ ਕੀਨੀ, ਤੇ ਵਿਸਰਾਮ ਹੈ। ਇੱਕ ਤਿਲ ਨਹੀਂ ਕੀਮਤ ਪਾਇਆ। ਇਹ ਪਾਇਆ ਦਾ ਜਿਹੜਾ ਲਿਖਤੀ ਰੂਪ ਦੇ ਵਿੱਚ ਨਵੀਨ ਪੋਥੀਆਂ 'ਚ ਪੱਪੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਛਪਿਆ ਹੋਇਆ ਹੈ, ਪਰ ਪੁਰਾਤਨ ਸਰੂਪਾਂ 'ਚ ਪੱਪੇ ਕੰਨਾ ਯਈਏ ਕੰਨਾ ਛਪਿਆ ਹੋਇਆ, ਉਚਾਰਨ ਪਾਇਆ ਹੀ ਹੈ।
ਗੋਬਿੰਦ
ਪਾਠ ਲਿਖਤੀ ਰੂਪ ਵਿੱਚ ਪਾਠ ਪੱਪੇ ਕੰਨਾ ਯਈਏ ਕੰਨਾ, ਇਸ ਤਰ੍ਹਾਂ ਸ਼ੁੱਧ ਪਾਠ ਹੈ।
ਗੋਬਿੰਦ ਗੁਣ ਗੋਬਿੰਦ ਸਦ ਗਾਵਹਿ, ਗੁਣ ਗੋਬਿੰਦ ਅੰਤ ਨ ਪਾਇਆ।
ਗੁਣ ਗੋਬਿੰਦ ਗੋਬਿੰਦ ਸਦ ਗਾਵਹਿ, ਇੱਥੇ ਵਿਸਰਾਮ। ਗੁਣ ਗੋਬਿੰਦ ਅੰਤ ਨਾ ਪਾਇਆ।
ਤੂੰ ਅਮਿਤ ਅਤੋਲ ਅਪਰੰਪਰ ਸੁਆਮੀ, ਬਹੁ ਜਪੀਐ ਥਾਹ ਨ ਪਾਇਆ। ਉਸਤਤ ਕਰਹਿ ਤੁਮਰੀ ਜਨ ਮਾਧਉ, ਗੁਣ ਗਾਵਹਿ ਹਰ ਰਾਇਆ। ਤੁਮ ਜਾਲ ਨਿਧ ਹਮ ਮੀਨੇ ਤੁਮਰੇ, ਤੇਰਾ ਅੰਤ ਨ ਕਤਹੂ ਪਾਇਆ। ਜਨ ਕੋ ਕਿਰਪਾ ਕਰਹੁ ਮਾਧੁਸੂਦਨ, ਹਰ ਦੇਵਹੁ ਨਾਮ ਜਪਾਇਆ। ਮੈਂ ਮੂਰਖ ਅੰਧੁਲੇ ਨਾਮ ਟੇਕ ਹੈ,
ਹਾਂਜੀ, ਮੈਂ ਮੂਰਖ ਅੰਧੁਲੇ ਨਾਮ ਟੇਕ ਹੈ, ਇੱਥੇ ਵਿਸਰਾਮ।
ਜਨ ਨਾਨਕ ਗੁਰਮੁਖ ਪਾਇਆ।
ਕਲਿਆਣ ਮਹੱਲਾ ਚੌਥਾ। ਹਰ ਜਨ ਗੁਣ ਗਾਵਤ ਹੱਸਿਆ।
ਹੱਸਿਆ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਹਰ ਜਨ ਗੁਣ ਗਾਵਤ ਹੱਸਿਆ।
ਹਰ ਹਰ ਭਗਤ ਬਣੀ ਮਤ ਗੁਰਮਤਿ, ਧੁਰ ਮਸਤਕ ਪ੍ਰਭ ਲਿਖਿਆ। ਰਹਾਉ। ਗੁਰ ਕੇ ਪਗ ਸਿਮਰੋ ਦਿਨ ਰਾਤੀ, ਮਨ ਹਰ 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 ਬਸਿਆ। ਹਰ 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 ਕੀਰਤ ਜਗ ਸਾਰੀ, ਘਸ ਚੰਦਨ ਜਸ ਘਸਿਆ।
ਘਾਸ ਚੰਦਨ ਜਸ ਘਸਿਆ, ਘਸਿਆ ਪੋਲਾ ਹੀ ਉਚਾਰਨ ਕਰਨਾ।
ਹਰ ਜਨ ਹਰ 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 ਲਿਵ ਲਾਈ, ਸਭ ਸਾਕਤ ਖੋਜ ਪਿਆ। ਜਿਉ ਕਿਰਤ ਸੰਜੋਗ ਚੱਲਿਓ ਨਰ ਨਿੰਦਕ, ਪਗ ਨਾਗਨ ਛੁਹ ਜਲਿਆ।
ਛੋਹੇ ਛੱਛੇ ਔਂਕੜ ਹੈ, ਹਾਹੇ ਸਿਹਾਰੀ ਲੱਗੀ ਹੈ, ਛੋਹੇ ਜਲਿਆ।
ਜਨ ਕੇ ਤੁਮ ਹਰ ਰਾਖੇ ਸੁਆਮੀ, ਤੁਮ ਜੁਗ ਜੁਗ ਜਨ ਰਖਿਆ। ਕਹਾ ਭਇਆ ਦੈਤ ਕਰੀ ਬਖੀਲੀ, ਸਭ ਕਰ ਕਰ ਝਰ ਪਰਿਆ। ਜੇਤੇ ਜੀ ਜੰਤ ਪ੍ਰਭ ਕੀਏ, ਸਭ ਕਾਲੈ ਮੁਖ ਗ੍ਰਸਿਆ।
ਸਭ ਕਾਲੈ ਮੁਖ ਗ੍ਰਸਿਆ, ਕਾਲੈ ਨਹੀਂ ਕਹਿਣਾ, ਸਭ ਕਾਲੈ ਮੁਖ ਗ੍ਰਸਿਆ।
ਸਭ ਕਾਲੈ ਮੁਖ ਗ੍ਰਸਿਆ। ਹਰ ਜਨ ਹਰ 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 ਪ੍ਰਭ ਰਾਖੇ, ਜਨ ਨਾਨਕ ਸਰਨ ਪਿਆ।
ਕਲਿਆਣ ਮਹੱਲਾ ਚੌਥਾ। ਮੇਰੇ ਮਨ ਜਪ ਜਪ ਜਗਨਾਥੇ, ਇਹ ਮੇਰੇ ਮਨ ਇੱਥੇ ਵਿਸਰਾਮ ਹੈ। ਜਪ ਜਪ ਜਗਨਾਥੇ। ਗੁਰ ਉਪਦੇਸ਼ ਹਰ ਨਾਮ ਧਿਆਇਓ, ਸਭ ਕਿਲ ਬਿਖ ਦੁਖ ਲਾਥੇ। ਰਹਾਉ। ਰਸਨਾ ਏਕ ਜਸ ਗਾਇ ਨ ਸਾਕੈ, ਬਹੁ ਕੀਜੈ ਬਹੁ ਰਸੁਨ ਥੇ। ਰਸਨਾ ਏਕ ਇੱਥੇ ਠਮਕ, ਜਸ ਗਾਇ ਨ ਸਾਕੈ ਇੱਥੇ ਵਿਸਰਾਮ ਹੈ। ਬਹੁ ਕੀਜੈ ਬਹੁ ਰਸਨ ਥੇ, ਯਾਨੀ ਨੰਨੇ ਦੇ ਵਿੱਚੋਂ ਡੈਸ਼ ਦੇ ਕੇ ਰਸਨ ਥੇ ਪਾਠ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਬਾਰ ਬਾਰ ਖੇਨ ਪਲ ਸਭ ਗਾਵਹਿ, ਗੁਣ ਕਹਿ ਨਾ ਸਕਹਿ ਪ੍ਰਭ ਤੁਮਨ ਥੀ। ਹਮ ਬਹੁ ਪ੍ਰੀਤ ਲੱਗੀ ਪ੍ਰਭ ਸੁਆਮੀ, ਹਮ ਲੋਚਹਿ ਪ੍ਰਭ ਦਿਖਨ ਥੇ। ਤੁਮ ਵੱਡ ਦਾਤੇ ਜੀ, ਤੁਮ ਵੱਡ ਦਾਤੇ ਜੀ ਜੀਅਨ ਕੇ, ਤੁਮ ਜਾਣਹੁ ਹਮ ਬਿਰਥੇ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਕਹੋ ਤੇਨ ਕਉ ਕਿਆ ਦਿਨ ਥੇ।
ਇਹ ਵਿਸਰਾਮ ਕੋਈ ਪਦ ਤੇ ਯਮਕ ਲਾ ਦੇਣੀ ਹੈ। ਕੋਈ ਮਾਰਗ ਪੰਥ ਬਤਾਵੈ ਪ੍ਰਭ ਕਾ, ਇੱਥੇ ਵਿਸਰਾਮ ਹੈ। ਕਹੋ ਤੇਨ ਕਉ ਕਿਆ ਦਿਨ ਚੇ। ਸਭ ਤਨ ਮਨ ਅਰਪਉ ਅਰਪ ਅਰਾਪਉ, ਕੋਈ ਮੇਲੈ ਪ੍ਰਭ ਮਿਲਥੇ। ਹਰ ਕੇ ਗੁਣ ਬਹੁਤ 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 ਸੋਭਾ, ਹਮ ਤੁਛ ਕਰ ਕਰ ਵਰਨਥੇ। ਹਮਰੀ ਮਤ ਵਸਗਤ ਪ੍ਰਭ ਤੁਮਰੈ, ਜਨ ਨਾਨਕ ਕੇ ਪ੍ਰਭ ਸਮਰੱਥੇ।
ਕਲਿਆਣ ਮਹੱਲਾ ਚੌਥਾ।
ਇਹ ਸਮਰੱਥੇ ਕਸ ਕੇ ਹੀ ਬੋਲਣਾ ਹੈ।
ਮੇਰੇ ਮਨ ਜਪ ਹਰ ਗੁਣ ਅਕਥ ਸੁਣ ਥਈ।
ਜੀ ਵਿਸਰਾਮ। ਮੇਰੇ ਮਨ ਜਪ ਹਰ ਗੁਣ, ਇੱਥੇ ਵਿਸਰਾਮ ਹੈ। ਅਕਥ ਸੁਣ ਥਈ, ਸੁਣ ਥਈ ਪਾਠ ਇਕੱਠਾ ਹੀ ਕਰਨਾ ਹੈ। ਸੁਣ ਸੁਣ ਤੇ ਥਈ ਦੇ ਵਿੱਚ ਡੈਸ਼ ਦੇ ਕੇ ਪਾਠ ਇਕੱਠਾ ਹੀ ਹੈ। ਅਕਥ ਸੁਣ ਥਈ।
ਧਰਮ ਅਰਥ ਸਭ ਕਾਮ ਮੋਖ ਹੈ, ਜਨ ਪੀਛੈ ਲਗ ਫਿਰ ਥਈ। ਰਹਾਉ।
ਜਨ ਪੀਛੈ ਲੱਗ ਫਿਰ ਥਈ।
ਸੋ ਹਰ ਹਰ ਨਾਮ ਧਿਆਵੈ ਹਰ ਜਨ, ਜਿਸ ਵਡ ਭਾਗ ਮਥਈ।
ਮਥਈ ਥੋੜਾ ਜਿਹਾ ਕਸ ਕੇ ਬੋਲਣਾ ਹੈ, ਮਥਈ ਨਹੀਂ ਬੋਲਣਾ, ਮਥਈ, ਮੱਥੇ ਦੇ। ਸੋ ਹਰ ਹਰ ਨਾਮ ਧਿਆਵੈ ਹਰ ਜਨ, ਇੱਥੇ ਵਿਸਰਾਮ। ਜਿਸ ਵੱਡ ਭਾਗ ਮਥਈ।
ਜਹ ਦਰਗਾ ਜਹ ਦਰਗਹਿ ਪ੍ਰਭ ਲੇਖਾ ਮਾਗੈ, ਤਹ ਛੁਟੈ ਨਾਮ ਧਿਆਏ ਥਈ। ਹਮਰੇ ਦੁਖ ਬਹੁ ਜਨਮ ਜਨਮ ਕੇ, ਦੁਖ ਹਉਮੈ ਮੈਲ ਲਗ ਥਈ।
ਇਹ ਵਿਸਰਾਮ। ਹਮਰੇ ਦੋਖ ਬਹੁ ਜਨਮ ਜਨਮ ਕੇ, ਇੱਥੇ ਵਿਸਰਾਮ ਹੈ। ਦੁਖ ਹਉਮੈ ਮੈਲ ਠਮ ਲਗ ਥਈ।
ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਸਭ ਕਿਲਬਿਖ ਪਾਪ ਗਥਈ।
ਹਾਂ, ਗੱਥਈ ਇਹ ਕਸ ਕੇ ਉਚਾਰਨ ਕਰਨਾ ਹੈ, ਗਥਈ ਨਹੀਂ ਬੋਲਣਾ, ਗੱਥਈ। ਗੁਰ ਧਾਰ ਕਿਰਪਾ ਹਰ ਜਲ ਨਾਵਾਏ, ਇੱਥੇ ਵਿਸਰਾਮ। ਸਭ ਕਿਲਬਿਖ ਪਾਪ ਗੱਥਈ।
ਜਨ ਕੈ ਰਿਦ ਅੰਤਰ ਪ੍ਰਭ ਸੁਆਮੀ, ਜਨ ਹਰ ਹਰ ਨਾਮ ਭਜ ਥਈ।
ਭਜ ਥਈ ਇਹ ਪੋਲਾ ਹੀ ਉਚਾਰਨ ਕਰਨਾ ਹੈ। ਜਾਨ ਕੈ ਰਿਦ ਅੰਤਰ ਪ੍ਰਭ ਸੁਆਮੀ, ਜਨ ਹਰ ਹਰ ਨਾਮ ਭਜ ਥਈ।
ਜਹ ਅੰਤੀ ਅਵਸਰ ਆਏ ਬਨਤ ਹੈ, ਤਹ ਰਾਖੈ ਨਾਮ ਸਾਥਈ।
ਇਹ ਸਾਥਈ ਇਸ ਤਰ੍ਹਾਂ ਹੀ ਬੋਲਣਾ, ਸਾਥਈ ਨਹੀਂ ਕਹਿਣਾ, ਸਾਥਈ।
ਜਨ ਤੇਰਾ ਜਸ ਗਾਵਹਿ ਹਰ ਹਰ ਪ੍ਰਭ।
ਜਨ ਇੱਥੇ ਯਮਕ ਲਾ ਦੇਣੀ ਹੈ। ਤੇਰਾ ਜਸ ਗਾਵਹਿ ਹਰ ਹਰ ਪ੍ਰਭ।
ਹਰ ਜਪਿਓ ਜਗਨ ਜਗਨ ਥਈ।
ਹਾਂ, ਜਗਨ ਨਥਈ।
ਰੱਬ ਤੇ ਲੱਗਣਾ ਸਰਾਮ।
ਹਾਂਜੀ, ਪ੍ਰਭ ਤੇ ਵਿਸਰਾਮ ਹੈ। ਹਰ ਜਪਿਓ ਜਗਨ ਨਥਈ, ਇਸ ਤਰ੍ਹਾਂ ਬੋਲਣਾ।
ਜਗਨ ਤੇ ਨਥਈ।
ਹਾਂ, ਜਗਨ ਅਤੇ ਇਹ ਵਿੱਚ ਡੈਸ਼ ਦੇ, ਜਗਨ ਨਥਈ।
ਜਨ ਨਾਨਕ ਕੇ ਪ੍ਰਭ ਰਾਖੇ ਸੁਆਮੀ, ਹਮ ਪਾਥਰ ਰਖ ਬੁੱਢ ਥਈ।
ਬੁੱਢ ਥਈ।
ਕਲਿਆਣ ਮਹੱਲਾ ਚੌਥਾ। ਹਮਰੀ ਚਿਤਵਨੀ ਹਰ ਪ੍ਰਭ ਜਾਣੈ, ਔਰ ਕੋਈ ਨਿੰਦ ਕਰੈ ਹਰ ਜਨ ਕੀ। ਪ੍ਰਭ ਤਾ ਕਾ ਕਹਿਆ ਇਕ ਤਿਲ ਨਹੀਂ ਮਾਨੈ। ਰਹਾਉ। ਔਰ ਸਭ ਤਿਆਗ ਸੇਵਾ ਕਰ ਅਚੁਤ, ਜੋ ਸਭ ਤੇ ਊਚ ਠਾਕੁਰ ਭਗਵਾਨੈ। ਹਰ ਸੇਵਾ ਤੇ ਕਾਲ ਜੋਹ ਨ ਸਾਕੈ, ਚਰਨੀ ਆਏ ਪਵੈ ਹਰ ਜਾਣੈ। ਜਾ ਕਉ ਰਾਖ ਲੇ ਮੇਰਾ ਸੁਆਮੀ, ਤਾ ਕਉ ਸਮਤ ਦੇ ਪੈਜ ਕਾਨੈ।
ਪੈ ਕਾਨੈ ਵੱਖਰਾ ਪਾਠ ਉਚਾਰਨ ਕਰਨਾ। ਜਾ ਕੋ ਰਾਖ ਲੇ ਮੇਰਾ ਸੁਆਮੀ ਤੇ ਵਿਸਰਾਮ। ਤਾ ਕੋ ਸੁਮਤ ਦੇ ਪੈ ਕਾਨੈ।
ਜਾ ਕਉ ਰਾਖ ਲੇ ਮੇਰਾ ਸੁਆਮੀ, ਤਾ ਕਉ ਸਮਤ ਦੇ ਪੈ ਕਾਨੈ। ਤਾ ਕਉ ਕੋਈ ਅਪਰ ਨ ਸਾਕੈ।
ਹਮ ਅੱਪਰ ਥੋੜਾ ਜਿਹਾ ਕਸ ਕੇ ਬੋਲਣਾ ਹੈ। ਤਾ ਕੋ ਕੋਈ ਅੱਪਰ ਨਾ ਸਕੈ।
ਜਾ ਕੀ ਭਗਤ ਮੇਰਾ ਪ੍ਰਭ ਮਾਨੈ, ਹਰ ਕੇ ਚੋਜ ਵਿਡਾਨ ਦੇਖ ਜਨ। ਜੋ ਖੋਟਾ ਖਰਾ ਇਕ ਨਿਮਖ ਪਛਾਨੈ, ਤਾ ਤੇ ਜਨ ਕੋ ਅਨੰਦ ਭਇਆ ਹੈ। ਰਿੱਧ ਸੁਧ ਮਿਲੇ ਖੋਟੇ ਪਛਤਾਨੈ।
ਇਹ ਰੇਦ ਪੋਲਾ ਬੋਲਣਾ, ਇੱਥੇ ਧੱਦੇ ਨਾਲ ਨਹੀਂ ਬੋਲ ਦੇਣਾ, ਰੇਦ ਨਹੀਂ ਕਹਿਣਾ। ਰੇਦ ਸੁੱਧ ਮਿਲੇ ਖੋਟੇ ਪਛਤਾਨੈ।
ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗਹੁ ਤੁਝ ਪਾਸੋ ਹਰ ਦਾਨੈ।
ਇਹ ਮਾਗੋ ਪਾਠ ਜਿਹੜਾ ਨਾ ਸੁੱਧ ਹੈ ਊੜੇ ਦੇ ਔਂਕੜ ਦੇ ਨਾਲ। ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋ ਹਰ ਦਾਨੈ।
ਤੁਮ ਹਰ ਦਾਤੇ ਸਮਰੱਥ ਸੁਆਮੀ, ਇਕ ਮਾਗੋ ਤੁਝ ਪਾਸੋ ਹਰ ਦਾਨੈ। ਜਨ ਨਾਨਕ ਕੋ ਹਰ ਕਿਰਪਾ ਕਰ ਦੀਜੈ, ਸਾਧ ਬਸਹਿ ਹਿਰਦੈ ਸਾਧ ਬਸਹਿ ਹਿਰਦੈ ਮੋਹ ਹਰ ਚਰਾਨੈ।
ਮੋਹਿ।